ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਉਮੀਦ ਹੈ ਕਿ ਅੱਜ ਦੀ ਕਹਾਣੀ ਪਸੰਦ ਆਵੇਗੀ ਇਹ ਇੱਕ ਛੋਟੀ ਜੀ ਕਹਾਣੀ ਹੈ ਇਹ ਕਹਾਣੀ ਪਤੀ ਪਤਨੀ ਦੀ ਹੈ ਇੱਕ ਦਿਨ ਪਤਨੀ ਆਪਣੇ ਕਮਰੇ ਵਿੱਚ ਬੈਠ ਕੇ ਫੋਨ ਚਲਾ ਰਹੀ ਸੀ ਤੇ ਬਹੁਤ ਖੁਸ਼ ਹੋ ਰਹੀ ਸੀ ਫਿਰ ਉਸ ਦਾ ਪਤੀ ਉਸ ਲਈ ਚਾਹ ਬਣਾ ਕੇ ਲਿਆਉਂਦਾ ਹੈ ਤਾਂ ਉਸ ਦੀ ਪਤਨੀ ਬਹੁਤ ਖੁਸ਼ ਹੁੰਦੀ ਹੈ ਤੇ ਕਹਿੰਦੀ ਹੈ ਤੁਸੀਂ ਤਾਂ ਮੇਰੇ ਮਨ ਦੀ ਹੀ ਬੁੱਝ ਲਈ ਮੇਰਾ ਤਾਂ ਚਾਹ ਪੀਣ ਲਈ ਬਹੁਤ ਦਿਲ ਕਰ ਰਿਹਾ ਸੀ ਪਰ ਮੇਰਾ ਫੋਨ ਛੱਡ ਕੇ ਉੱਠ ਨੂੰ ਜੀ ਨਹੀਂ ਕਰ ਰਿਹਾ ਸੀ ਤੇ ਉਸ ਦਾ ਪਤੀ ਕਹਿੰਦਾ ਹੈ ਮੈਂ ਤਾਂ ਤੇਰੇ ਦਿਲ ਦੀਆਂ ਸਭ ਜਾਣਦਾ ਹਾਂ ਇਸ ਲਈ ਮੈਂ ਸੋਚਿਆ ਮੈਂ ਉਸ ਲਈ ਚਾਹ ਬਣਾ ਕੇ ਲੈ ਜਾਂਦਾ ਹਾਂ ਤੇ ਉਸ ਦਾ ਪਤੀ ਉਸ ਨੂੰ ਕਹਿੰਦਾ ਹੈ ਮੈਂ ਕਿਹਾ ਮੈਂ ਤਾਂ ਇੱਕ ਛੋਟੀ ਜਿਹੀ ਛੱਤ ਥੋੜੇ ਜਿਹੇ ਟਾਈਮ ਵਿੱਚ ਹੀ ਸਾਫ਼ ਕਰ ਦਿੱਤੀ ਪਰ ਮੇਰੀ ਪਤਨੀ ਤਾਂ ਬਹੁਤ ਚਿਰ ਦੀ ਫੋਨ ਵੇਖ ਰਹੀ ਹੈ ਉਹ ਤਾਂ ਵਿਚਾਰੀ ਥੱਕ ਗਈ ਹੋਵੇਗੀ ਤਾਂ ਉਸ ਦੀ ਪਤਨੀ ਕਹਿੰਦੀ ਹੈ ਤੁਸੀਂ ਸਹੀ ਸੋਚਿਆ ਹੈ ਮੈਂ ਤਾਂ ਫੋਨ ਦੇਖ ਕੇ ਥੱਕ ਗਈ ਸੀ ਤੇ ਮੈਂ ਸੋਚ ਹੀ ਰਹੀ ਸੀ ਚਾਹ ਪੀਣ ਨੂੰ ਬਹੁਤ ਦਿਲ ਕਰ ਰਿਹਾ ਸੀ ਮੈਂ ਤੁਹਾਨੂੰ ਕਿਵੇਂ ਆਵਾਜ਼ ਦੇਵਾਂ ਪਰ ਮੇਰੀ ਆਵਾਜ਼ ਤੋਂ ਪਹਿਲਾਂ ਹੀ ਤੁਸੀਂ ਮੇਰੇ ਲਈ ਚਾਹ ਲੈ ਕੇ ਆ ਗਏ ਤਾਂ ਉਸ ਦੀ ਪਤਨੀ ਕਹਿੰਦੀ ਹੈ ਚਾਹ ਬਣਾਉਣ ਲਈ ਥੈਂਕ ਯੂ ਚਾਹ ਤਾਂ ਤੁਸੀਂ ਬਹੁਤ ਸਵਾਦ ਬਣਾਉਂਦੇ ਹੋ ਤੈਨੂੰ ਤਾਂ ਚਾਹ ਚੰਗੀ ਹੀ ਲੱਗਣੀ ਹੈ ਕਿਉਂਕਿ ਤੈਨੂੰ ਤਾਂ ਲੌਂਗ ਲੈਚੀਆਂ ਬਿਨਾ ਚਾਹ ਚੰਗੀ ਨਹੀਂ ਲੱਗਦੀ ਤਾਂ ਉਸ ਦੀ ਪਤਨੀ ਕਹਿੰਦੀ ਹੈ ਤੁਸੀਂ ਮੈਨੂੰ ਮਜ਼ਾਕ ਬਹੁਤ ਕਰਦੇ ਹੋ ਲੌਂਗ ਲੈਚੀਆਂ ਚਾਹ ਚ ਪਾਉਣ ਲਈ ਨਹੀਂ ਹੁੰਦੀਆਂ ਸ਼ੀਸ਼ੇ ਜੜਾਉਣ ਵਿੱਚ ਵਾਸਤੇ ਨੇ ਥੋੜਾ ਹੁੰਦੀਆਂ ਹਨ ਫਿਰ ਉਸ ਦਾ ਪਤੀ ਕਹਿੰਦਾ ਹੈ ਅੱਛਾ ਮੈਨੂੰ ਤਾਂ ਪਤਾ ਹੀ ਨਹੀਂ ਸੀ ਚੱਲ ਤੂੰ ਚਾਹ ਪੀ ਲੈ ਨਹੀਂ ਤਾਂ ਠੰਡੀ ਹੋ ਜਾਵੇਗੀ ਇਹ ਦੋਵੇਂ ਜਾਣੇ ਚਾਹ ਪੀਣ ਲੱਗ ਜਾਂਦੇ ਹਨ ਫਿਰ ਪਤਨੀ ਕਹਿੰਦੀ ਹੈ ਲੱਗਦਾ ਹੈ ਮੇਰੀ ਗੱਲ ਦਾ ਬੁਰਾ ਮੰਨ ਗਏ ਤਾਂ ਮੇਰੀ ਤਾਰ ਸੋਈ ਵਿੱਚ ਭਾਂਡੇ ਦੀ ਭਾਂਡੇ ਵੀ ਮੰਜਨ ਵਾਲੇ ਪਏ ਹਨ ਇਸ ਤੋਂ ਭਾਂਡੇ ਮਜਾਉਣੇ ਹਨ ਤਾਂ ਇਸ ਨੂੰ ਮਨਾਉਣਾ ਹੀ ਪਵੇਗਾ ਪਤਨੀ ਸੋਚਦੀ ਹੈ ਤਾਂ ਆਪਣੇ ਪਤੀ ਨੂੰ ਹੁਣੇ ਹੀ ਮਨਾ ਲਵਾਂ ਨਹੀਂ ਤੇਰ ਸੋਈ ਦੇ ਸਾਰੇ ਭਾਂਡੇ ਮਜਾ ਲਾਵਾਂਗੀ ਪਤਨੀ ਆਪਣੇ ਪਤੀ ਨੂੰ ਕਹਿੰਦੀ ਹੈ ਸੁਣੋ ਜੀ ਤੁਹਾਨੂੰ ਇੱਕ ਗੱਲ ਕਈਆਂ ਦਿਨਾਂ ਤੋਂ ਕਹਿਣਾ ਚਾਹੁੰਦੀ ਹਾਂ ਪਿਛਲੇ ਜਨਮ ਚ ਮੈਂ ਕੋਈ ਜ਼ਰੂਰ ਪਾਪ ਹੀ ਕੀਤੇ ਹੋਣਗੇ ਤੁਹਾਡੇ ਜਿਹਾ ਮੈਨੂੰ ਪਤੀ ਮਿਲਿਆ ਤਾਂ ਉਸ ਦਾ ਪਤੀ ਆਪਣੇ ਦਿਮਾਗ ਵਿੱਚ ਸੋਚਦਾ ਹੈ ਮੈਂ ਤਾਂ ਕੋਈ ਜ਼ਿਆਦਾ ਪਾਪ ਹੀ ਕੀਤੇ ਹੋਣਗੇ ਜਿਹੜੀ ਤੂੰ ਮੈਨੂੰ ਮਿਲ ਗਈ ਫਿਰ ਪਤਨੀ ਕਹਿੰਦੀ ਹੈ ਤੁਸੀਂ ਕੀ ਸੋਚ ਰਹੇ ਹੋ ਤਾਂ ਪਤੀ ਕਹਿੰਦਾ ਹੈ ਮੈਂ ਵੀ ਇਹੀ ਸੋਚ ਰਿਹਾ ਹਾਂ ਕਿ ਮੇਰੇ ਵੀ ਕੋਈ ਚੰਗੇ ਕਰਮ ਹੀ ਹਨ ਜਿਹੜੀ ਤੂੰ ਮੈਨੂੰ ਮਿਲ ਗਈ ਫਿਰ ਪਤਨੀ ਕਹਿੰਦੀ ਹੈ ਤੁਸੀਂ ਮੈਨੂੰ ਮਿਲੇ ਹੋ ਮੇਰੇ ਦਿਲ ਦੀਆਂ ਖਵਾਇਸ਼ਾਂ ਪੂਰੀਆਂ ਕਰਦੇ ਹੋ ਮੈਨੂੰ ਕੋਈ ਵੀ ਤੰਗੀ ਨਹੀਂ ਆਉਣ ਦਿੰਦੇ ਮੇਰੇ ਮੰਗਣ ਤੋਂ ਪਹਿਲਾਂ ਸਭ ਕੁਝ ਹਾਜ਼ਰ ਕਰ ਦਿੰਦੇ ਹੋ ਤੇ ਉਸ ਦਾ ਉਸ ਦੀ ਪਤਨੀ ਉਸ ਨੂੰ ਪੁੱਛਦੀ ਹੈ ਤੁਸੀਂ ਮੇਰੇ ਬਾਰੇ ਕੀ ਸੋਚ ਰਹੇ ਹੋ ਤਾਂ ਉਹ ਉਹ ਕਹਿੰਦਾ ਹੈ ਕੁਝ ਵੀ ਨਹੀਂ ਸੋਚਦਾ ਮੈਂ ਤਾਂ ਭੁੱਲ ਗਿਆ ਕੀ ਸੋਚ ਰਿਆ ਸੀ ਮੈਨੂੰ ਪਤਾ ਹੈ ਸ਼ੁਰੂ ਤੋਂ ਤੁਸੀਂ ਪਹਿਲਾਂ ਕਹਿ ਦਿੰਦੇ ਹੋ ਫਿਰ ਤੁਸੀਂ ਭੁੱਲ ਜਾਂਦੇ ਹੋ ਪਹਿਲਾਂ ਤੂੰ ਹੀ ਤੁਹਾਨੂੰ ਭੁੱਲਣ ਦੀ ਬਿਮਾਰੀ ਹੈ ਤਾਂ ਉਸ ਦੀ ਪਤਨੀ ਕਹਿੰਦੀ ਹੈ ਬਚਪਨ ਵਿੱਚ ਮੈਨੂੰ ਪਹਿਲਾਂ ਬਹੁਤ ਸ਼ੌਕ ਸੀ ਕਿ ਮੈਂ ਆਪਣੇ ਪਤੀ ਦੀ ਸੇਵਾ ਕਰਾਂ ਉਸ ਦਾ ਕਹਿਣਾ ਮੰਨਾਂ ਉਹ ਜੋ ਵੀ ਕਦੇ ਕਹੇ ਉਹੀ ਕਰਾਂ ਤੇ ਉਸ ਦੀ ਉਸ ਦਾ ਪਤੀ ਕਹਿੰਦਾ ਹੈ ਤੂੰ ਤਾਂ ਮੇਰੀ ਕਦੇ ਕਰ ਹੀ ਨਹੀਂ ਮੈ ਮੈਥੋਂ ਆਪਣੀ ਸੇਵਾ ਕਰਾਈ ਹੈ ਤੁਸੀਂ ਸਮਝ ਹੀ ਸਮਝੇ ਨਹੀਂ ਇਹ ਤਾਂ ਮੇਰੇ ਬਚਪਨ ਦੇ ਸ਼ੌਕ ਆ ਜਦੋਂ ਬਚਪਨ ਖਤਮ ਹੋ ਗਿਆ ਸ਼ੌਕ ਵੀ ਖਤਮ ਹੋ ਗਏ ਫਿਰ ਪਤਨੀ ਕਹਿੰਦੀ ਪਤੀ ਕਹਿੰਦਾ ਹੈ ਬਚਪਨ ਚ ਤਾਂ ਮੈਂ ਵੀ ਬਹੁਤ ਸ਼ੌਕ ਪੂਰੇ ਕੀਤੇ ਆ ਤਾਂ ਉਸ ਦੀ ਪਤਨੀ ਕਹਿੰਦੀ ਹੈ ਕਿ ਫਿਰ ਉਹ ਕਹਿੰਦਾ ਹੈ ਜਵਾਨੀ ਚ ਕਰਨਾ ਚਾਹੁੰਦਾ ਸੀ ਸ਼ੌਕ ਪੂਰੇ ਪਰ ਹੋਏ ਨਹੀਂ ਫਿਰ ਉਸ ਦੀ ਪਤਨੀ ਕਹਿੰਦੀ ਹੈ ਤੇਰੇ ਸ਼ੌਕ ਪੂਰੇ ਕਿਉਂ ਨਹੀਂ ਹੋਏ ਫਿਰ ਉਸਦਾ ਪਤੀ ਕਹਿੰਦਾ ਹੈ ਜਦੋਂ ਤੇਰੇ ਨਾਲ ਵਿਆਹ ਹੋ ਗਿਆ ਮੇਰੇ ਸ਼ੌਂਕ ਤਾਂ ਅਧੂਰੇ ਹੀ ਰਹਿ ਗਏ ਮੇਰੇ ਤਾਂ ਸਾਰੇ ਹੀ ਸ਼ੌਂਕ ਮਰ ਗਏ ਮੈਂ ਤਾਂ ਸਾਰੇ ਹੀ ਸ਼ੌਂਕ ਪੂਰੇ ਤੇਰੇ ਹੀ ਕਰਦਾ ਰਹਿ ਗਿਆ ਮੇਰੀ ਤਾਂ ਸਾਰੀ ਉਮਰ ਤੇਰੇ ਹੀ ਸ਼ੌਂਕ ਪੂਰੇ ਕਰਨ 'ਚ ਲੰਘ ਗਈ ਇਹ ਕਹਿ ਕੇ ਜਦੋਂ ਆਪਣੀ ਪਤਨੀ ਵੱਲ ਦੇਖਦਾ ਹੈ ਤਾਂ ਉਸਦਾ ਮੂੰਹ ਗੁੱਸੇ 'ਚ ਦੇਖ ਕੇ ਕਹਿਣ ਲੱਗਦਾ ਹੈ ਦੱਸੋ ਜੀ ਤੁਸੀਂ ਖਾਣੇ 'ਚ ਕੀ ਖਾਓਂਗੇ ਤੇ ਇਹ ਕਹਿ ਕੇ ਕਮਰੇ ਚੋਂ ਚਲਾ ਜਾਂਦਾ ਹੈ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿਹੋ ਜਿਹੀ ਲੱਗੀ ਜੇਕਰ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬਰ ਕਰਨਾ ਕਦੇ ਨਾ ਭੁੱਲਣਾ ਮਿਲਦੇ ਹਾਂ ਇੱਕ ਹੋਰ ਨਵੇਂ ਕਹਾਣੀ ਨਾਲ ਧੰਨਵਾਦ ਜੀ